ਆ ਸਵਿੰਦਰ ਸਿੰਘ ਚੌਟਾਲਾ ਨੇ, ਜਿਨ੍ਹਾਂ ਨੇ ਜਥੇ ਦੀ ਅਗਵਾਈ ਕਰਨੀ ਹੈਗੀ ਆ, ਤਾਂ ਉਹ ਜਿਸ ਤਰ੍ਹਾਂ ਦੇ ਅੱਗੇ ਪ੍ਰਬੰਧ ਹੋ ਰਹੇ ਆ, ਚੌਟਾਲਾ ਸਾਹਿਬ, ਕੀ ਰਣਨੀਤੀ ਆ?
ਬਿਲਕੁਲ, ਅਸੀਂ ਜਦੋਂ ਮੇਰੇ ਨਾਲ ਸਰਜੀਤ ਸਿੰਘ ਫੂਲ ਆ ਜੀ, ਜਿਨ੍ਹਾਂ ਨੇ ਜਥੇ ਦੀ ਅਗਵਾਈ ਕਰਨੀ ਆ, ਅਸਾਂ ਨਾਲ ਸਤਨਾਮ ਸਿੰਘ ਪੰਨੂ ਆ, ਇੱਕ ਸੌ ਇੱਕ ਦਾ ਜਥਾ ਜਿਹੜਾ ਅੱਗੇ ਨੂੰ ਬਿਲਕੁਲ ਸ਼ਾਂਤਮਈ ਢੰਗ ਦੇ ਨਾਲ, ਕਿਉਂਕਿ ਮਰਜੀਵੜੇ ਦੀ ਡੈਫੀਨੇਸ਼ਨ ਹੀ ਇਹੋ ਹੁੰਦੀ ਆ ਵੀ ਅਗਲਾ ਜ਼ਬਰ ਕਰਦਾ ਤੇ ਸਬਰ ਦੇ ਨਾਲ ਉਹ ਜ਼ਬਰ ਨੂੰ ਸਹਿਣਾ। ਐ ਪੂਰੀ ਤਿਆਰੀ ਦੇ ਨਾਲ ਜਾਵਾਂਗੇ ਤੇ ਦੇਸ਼ ਦੁਨੀਆ ਨੂੰ ਦੱਸਾਂਗੇ ਵੀ ਇੱਕ ਪਾਸੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ ਜਿਹੜੀ ਲਗਾਤਾਰ ਕਿਸਾਨਾਂ ਤੇ ਜ਼ਬਰ ਢਾਉਣਾ ਚਾਹੁੰਦੀ ਆ, ਤੇ ਅਸੀਂ ਸਬਰ ਦੇ ਨਾਲ ਉਹਦਾ ਮੁਕਾਬਲਾ ਕਰਨਾ ਚਾਹੁੰਦੇ ਆ। ਸ਼ਾਂਤਮਈ ਢੰਗ ਦੇ ਨਾਲ ਦੁਨੀਆ ਨੂੰ ਦੱਸਾਂਗੇ ਵੀ ਇੱਕ ਲੜਾਈ shambhu border ਤੋਂ ਵੀ ਇਹੋ ਜਿਹੀ ਤੁਰਨ ਲੱਗੀ ਆ, ਜਿਹੜੀ ਲੜਾਈ ਹਮੇਸ਼ਾ ਉਹ ਰਾਹ ਵਿਖਾਉਣ ਵਾਲੀ ਲੜਾਈ ਆ ਦੇਸ਼ ਦੇ, ਦੁਨੀਆ ਦੇ ਕਿਸਾਨਾਂ ਤੇ ਮਜ਼ਦੂਰਾਂ।
ਜੀ, ਸਾਡੇ ਦੂਸਰੇ ਲੀਡਰ ਸਰਜੀਤ ਸਿੰਘ ਫੂਲ। ਹਾਂਜੀ ਫੂਲ ਸਾਹਿਬ, ਕੀ ਤਿਆਰੀ ਹੈ, ਕਿਵੇਂ ਸੋਚ ਰਹੇ ਹੋ?
ਬਿਲਕੁਲ ਜੀ, ਪੂਰੀ ਤਿਆਰੀ ਹੈ ਮਾਨਸਿਕ, ਸਰੀਰਕ ਸਾਰੇ ਪੱਖਾਂ ਤੋਂ, ਤੇ ਮਰਜੀਵੜਿਆਂ ਦਾ ਜਥੇ ਦੀ ਅਗਵਾਈ ਕਰਨ ਦੀ ਸਾਡੀ ਡਿਊਟੀ ਲਾਈ ਹੈ। ਚੌਟਾਲਾ ਸਾਹਿਬ ਖੜੇ ਨੇ, ਮੇਰੀ ਹੈ, ਦੋ ਸਿੰਘ ਹੋਰ ਨੇ, ਸਤਨਾਮ ਸਿੰਘ ਪੰਨੂ ਹੈ, ਬਲਜਿੰਦਰ ਸਿੰਘ ਚੜਿਆਲਾ ਨੇ। ਮਰਜੀਵੜਿਆਂ ਦਾ ਜਿਹੜੀ ਕੱਲ੍ਹ ਵੀ ਸਾਨੂੰ ਪੱਤਰਕਾਰ ਵੀ ਪੁੱਛਦੇ ਸੀਗੇ ਵੀ ਮਰਜੀਵੜਾ ਇਹ ਜਿਹੜਾ ਸ਼ਬਦ ਹੈਗਾ, ਇਹਦੀ ਪਿਰਤ ਹੈਗੀ ਹੈ, ਇਹ ਸਮਝੋ ਵੀ ਅਸੀਂ ਤਾਂ ਪਿਰਤ ਨੂੰ ਅੱਗੇ ਤੋਰ ਰਹੇ ਹਾਂ। ਇਹ ਜੇ ਕਹਿਣਾ ਹੋਵੇ ਦਿੱਲੀ ਹਕੂਮਤ ਦੇ ਖਿਲਾਫ, ਦਿੱਲੀ ਦੀ ਜਿਹੜੀ ਮੁਗਲ ਹਕੂਮਤ ਦੇ ਖਿਲਾਫ ਸਾਡੇ ਗੁਰੂ ਸਾਹਿਬਾਨ ਨੇ ਆਪਣੇ ਆਪ ਨੂੰ ਸ਼ਹੀਦੀ ਲਈ ਪੇਸ਼ ਕਰਕੇ, ਮਰਨ ਲਈ ਪੇਸ਼ ਕਰਕੇ, ਨੌਵੇਂ ਪਾਤਸ਼ਾਹ ਜਿਨ੍ਹਾਂ ਦਾ ਅੱਜ ਸ਼ਹੀਦੀ ਦਿਹਾੜਾ ਵੀ ਹੈਗਾ, ਬੜਾ ਸੋਹਣਾ ਮੌਕਾ ਮੇਲ ਬਣਿਆ, ਉਹਨਾਂ ਨੇ ਤੇ ਉਹਨਾਂ ਦੇ ਨਾਲ ਦੇ ਜਿਹੜੇ ਸਿੰਘ ਸੀਗੇ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਨੇ, ਉਹਨਾਂ ਨੇ ਦਿੱਲੀ ਦੀ ਹਕੂਮਤ ਅੱਗੇ ਆਪਣੇ ਆਪ ਨੂੰ ਕੁਰਬਾਨ ਕਰਨ ਲਈ ਪੇਸ਼ ਕਰਕੇ ਇਹ ਜਿਹੜਾ ਮਰਜੀਵੜਿਆਂ ਦੀ ਪਿਰਤ ਅਸੀਂ ਸਮਝਦੇ ਵੀ ਉੱਥੋਂ ਤੁਰੀ ਹੈ। ਅਸੀਂ ਕੋਈ ਸ਼ੁਰੂ ਕਰਨ ਵਾਲੇ ਨਹੀਂ, ਅਸੀਂ ਤਾਂ ਉਹ ਪਿਰਤ ਤੇ ਅੱਗੇ ਤੋਰਨ ਵਾਲੇ ਹੈਗੇ, ਤੇ ਅੱਜ ਜਿਹੜਾ ਜਥਾ ਜਾਊਗਾ ਉਸੇ ਭਾਵਨਾ ਨੂੰ ਲੈ ਕੇ ਹੀ ਆਪਣੇ ਆਪ ਨੂੰ ਵਾਰਨ ਦੀ ਭਾਵਨਾ ਨੂੰ ਲੈ ਕੇ ਅੱਗੇ ਵਧੂਗਾ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਵੀਡੀਓਗ੍ਰਾਫੀ ਵੀ ਹਰਿਆਣਾ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ।
ਆ ਭਾਰਤ ਦਾ ਕਾਨੂੰਨ ਹੈ ਜੀ, ਆ ਭਾਰਤ ਆਜ਼ਾਦ ਹੈ।
ਆ ਭਾਰਤ ਜਿਹਦਾ ਢੰਡੋਰਾ ਪਿੱਟਿਆ ਜਾਂਦਾ ਵੀ ਭਾਰਤ ਸਭ ਤੋਂ ਵੱਡਾ ਲੋਕਤੰਤਰ ਹੈ, ਇੱਥੇ ਕਾਨੂੰਨ ਦਾ ਰਾਜ ਆ।
ਇਹ ਮੀਡੀਆ ਮੀਡੀਆ ਵਾਲਿਆਂ ਨੂੰ ਮੈਂ ਬੇਨਤੀ ਕਰਦਾ ਵੀ ਜਿਹੜੇ ਆਹ ਦਿਖਾਓ ਉਹਨਾਂ ਨੂੰ ਜਿਹੜੇ ਵਪਾਰੀ ਲੋਕ ਨੇ।
ਆਹ ਹਾਈਵੇ ਦੇ ਉੱਤੇ ਵੇਖੋ ਕਿਹੜੇ ਕਿਹੜੇ ਕਿੱਲ ਲਾਏ ਆ, ਜਿਵੇਂ ਬਹੁਤ ਚੀਜ਼ ਚੜ੍ਹ ਕੇ ਆਈ ਹੋਵੇ, ਪਰ ਜਿੱਥੇ ਕੋਈ ਹੋਰ ਦੇਸ਼ ਆ ਗਿਆ, ਉੱਥੇ ਇਹਨਾਂ ਤੋਂ ਕਿੱਲ ਵੀ ਨਹੀਂ ਲੱਗਣਗੇ। ਆਹ ਕਿਰਤੀ ਲੋਕਾਂ ਨੂੰ ਜਿਹੜੇ ਖਾਲੀ ਹੱਥੀਂ ਆ ਰਹੇ ਆ, ਉਹਨਾਂ ਵਾਸਤੇ ਆ ਕਿੱਲ ਲੱਗੇ ਆ। ਆ ਅੱਜ ਭਾਜਪਾ ਸਰਕਾਰ ਹਾਰ ਚੁੱਕੀ ਆ, ਉਹਦੇ ਕੋਲੇ ਕੋਈ ਵੀ ਹੁਣ ਗੱਲਬਾਤ ਨਹੀਂ ਰਹਿ ਗਈ। ਰਾਸ਼ਟਰਪਤੀ ਨੇ ਵੀ ਕਿਹਾ ਕਿ ਕਿਸਾਨਾਂ ਦੀਆਂ ਮੰਗਾਂ ਕਿਉਂ ਨਹੀਂ ਮੰਨੀਆਂ ਜਾਂਦੀਆਂ, ਪਰ ਸਾਡਾ ਜਿਨ੍ਹਾਂ ਨੇ ਖੂਨ ਡੋਲ੍ਹ ਕੇ ਦੇਸ਼ ਨੂੰ ਆਜ਼ਾਦ ਕਰਾਇਆ, ਉਹਨਾਂ ਨੂੰ ਇਹਦੇ ਨਾਲ ਸਵਾਗਤ ਕੀਤਾ ਜਾਂਦਾ ਉਹਨਾਂ ਦਾ।
ਇਹ ਉਹ ਨੇ, ਇਹ ਅੱਥਰੂ ਗੈਸ ਦੇ ਗੋਲੇ ਨੇ ਬਾਬਾ ਜੀ, ਆਹ ਜਿਹੜੇ ਆਹ ਨੇ ਅੱਥਰੂ ਗੈਸ ਦੇ ਗੋਲੇ ਨੇ ਉਹ ਜਿਹੜੇ ਆ ਪਹਿਲਾਂ ਕਿਸਾਨਾਂ ਦੇ ਉੱਤੇ ਦਾਗੇ ਗਏ ਨੇ।
ਅੱਥਰੂ ਗੈਸ ਦੇ ਗੋਲਿਆਂ ਨਾਲ ਸਾਡਾ ਸਵਾਗਤ ਕੀਤਾ ਜਾਂਦਾ।
ਮੈਂ ਸਾਰੇ ਆਪਣੇ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ, ਇਹਨੂੰ ਕੱਟੋ ਨਾ, ਜੇ ਨਿਸ਼ਾ ਇਹ ਆਪਾਂ ਰੱਖੋ ਜੋ ਅਜੇ ਆਪਾਂ ਇਹ ਦਿਖਾਉਣਾ ਪੂਰੇ ਵਰਲਡ ਦੇ ਵਿੱਚ ਜਿਹੜੇ।
ਮਾਈਕ ਯੂਜ਼ ਕਰਨਾ ਤਾਂ ਪਿਆ ਐਕਸਐਲਆਰ ਵਾਲਾ ਮਾਈਕ ਪਿਆ ਜੀ, ਯੂਜ਼ ਕਰਨਾ।
आप कानून हाथ में ले रहे हैं, आपके खिलाफ कानूनी कार्रवाई की जाएगी। आप मत इनके साथ छेड़छाड़ कीजिए प्लीज। आपको बार बार चेतावनी दी जा रही है, आप इनके साथ छेड़छाड़ करेंगे, आप इसे मत छेड़छाड़ करें। ये मीडिया कभी पीछे चले जाए, मीडिया ये मीडिया सब पीछे चले जाए प्लीज।
एक तरफ जहां किसानों की ओर से सतनाम वाहिगुरु का जाप किया जा रहा है, वहीं हरियाणा प्रशासन की ओर से भी जो इस समय जो है धार्मिक जो गुरबानी है वो लगा दी गई है। फिलहाल किसान जो हैं अभी शांत हो चुके हैं। तस्वीरों में आप देख सकते हो कि जो।